ਜ਼ਿੰਦਗੀ ਵਿੱਚ ਕਦੇ ਵੀ ਉਦਾਸ ਨਾ ਹੋਵੋ, ਹਮੇਸ਼ਾ ਖੁਸ਼ ਰਹੋ, ਕਿਉਂਕਿ ਪਰਮਾਤਮਾ ਸਾਡੇ ਲਈ ਜੋ ਕਰਦਾ ਹੈ ਚੰਗਾ ਹੀ ਕਰਦਾ ਹੈ। ਅਤੇ ਜੇ ਤੁਹਾਨੂੰ ਲੱਗਦਾ ਹੈ ਕਿ ਕੁਝ ਮਾੜਾ ਹੈ ਤਾਂ ਯਾਦ ਰੱਖੋ, ਉਸ ਮਾੜੇ ਤੋਂ ਬਾਅਦ ਬਹੁਤ ਵੱਡਾ ਚੰਗਾ ਹੁੰਦਾ ਹੈ। ਕਿਸੇ ਨੇ ਸਿਆਣੇ ਬਜ਼ੁਰਗ ਨੂੰ ਪੁੱਛਿਆ, ਜ਼ਹਿਰ ਕੀ ਹੈ? ਬਜ਼ੁਰਗ ਨੇ ਬਹੁਤ ਵਧੀਆ ਜਵਾਬ ਦਿੱਤਾ, ਹਰ ਉਹ ਚੀਜ਼ ਜੋ ਜ਼ਿੰਦਗੀ ਵਿੱਚ ਜ਼ਰੂਰਤ ਤੋਂ ਜ਼ਿਆਦਾ ਹੁੰਦੀ ਹੈ, ਫਿਰ ਉਹ ਭਾਵੇਂ ਤਾਕਤ ਹੋਵੇ, ਧਨ ਹੋਵੇ, ਭੁੱਖ ਹੋਵੇ, ਲਾਲਚ ਹੋਵੇ, ਹੰਕਾਰ ਹੋਵੇ, ਪਿਆਰ ਹੋਵੇ ਜਾਂ ਈਰਖਾ, ਜ਼ਰੂਰਤ ਤੋਂ ਜ਼ਿਆਦਾ ਜ਼ਹਿਰ ਹੀ ਹੈ। ਜੇਕਰ ਤੁਸੀਂ ਕਿਸੇ ਨੂੰ ਦੁਖੀ ਕਰਦੇ ਹੋ ਤਾਂ ਸਮਝ ਲੈਣਾ ਕਿ ਸਭ ਕੁਝ ਤੁਹਾਨੂੰ ਵਿਆਜ ਸਮੇਤ ਵਾਪਸ ਮਿਲੇਗਾ। ਬਿਨਾਂ ਮਤਲਬ ਤੋਂ ਇੱਥੇ ਮਾਂ-ਪਿਓ ਤੋਂ ਇਲਾਵਾ ਤੁਹਾਡਾ ਕਿਸੇ ਦੋਸਤ ਨੇ ਸਾਥ ਨਹੀਂ ਦੇਣਾ। ਲੋਕ ਤਾਂ ਰੱਬ ਨੂੰ ਵੀ ਓਨਾ ਚਿਰ ਲੱਡੂਆਂ ਦਾ ਡੱਬਾ ਨਹੀਂ ਚਾੜ੍ਹਦੇ ਜਿੰਨਾ ਚਿਰ ਉਹਨਾਂ ਦੀ ਸੁੱਖਣਾ ਨਹੀਂ ਪੂਰੀ ਹੁੰਦੀ। ਕਦੇ ਮਾਤਾ-ਪਿਤਾ ਦੀ ਯਾਦ ਆਵੇ ਤਾਂ ਭੈਣ-ਭਰਾ ਮਿਲ ਕੇ ਬੈਠਿਆ ਕਰੋ। ਕਿਸੇ ਦੇ ਚਿਹਰੇ ਤੋਂ ਹੱਸਦੀ ਮਾਂ ਨਜ਼ਰ ਆਵੇਗੀ, ਕਿਸੇ ਦੀ ਗੱਲਬਾਤ ਵਿੱਚੋਂ ਪਿਤਾ ਦਾ ਸੁਭਾਅ ਨਜ਼ਰ ਆਵੇਗਾ। ਰਿਸ਼ਤੇ ਕਦੇ ਵੀ ਪੈਸੇ ਜਾਂ ਤੋਹਫ਼ਿਆਂ ਨਾਲ ਨਹੀਂ ਗੂੜ੍ਹੇ ਹੁੰਦੇ। ਰਿਸ਼ਤੇ ਹਮੇਸ਼ਾ ਪਿਆਰ ਤੇ ਇੱਜ਼ਤ ਦੇ ਨਾਲ ਗੂੜ੍ਹੇ ਹੁੰਦੇ ਨੇ, ਕਿਉਂਕਿ ਪਿਆਰ ਤੋਂ ਵੱਡੀ ਕੋਈ ਦੌਲਤ ਨਹੀਂ ਤੇ ਇੱਜ਼ਤ ਤੋਂ ਵੱਡਾ ਕੋਈ ਤੋਹਫ਼ਾ ਨਹੀਂ ਹੁੰਦਾ। ਜ਼ਿੰਦਗੀ ਦੀ ਭੱਜ ਦੌੜ ਵਿੱਚ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਮਨ ਨੂੰ ਸਕੂਨ ਵੀ ਚਾਹੀਦਾ ਏ। ਫਿਰ ਅਜਿਹਾ ਸਮਾਂ ਵੀ ਆਉਂਦਾ ਹੈ ਜਦੋਂ ਸਾਨੂੰ ਹੋਰ ਕਿਸੇ ਦੀ ਚੀਜ਼ ਦੀ ਘਾਟ ਮਹਿਸੂਸ ਨਹੀਂ ਹੁੰਦੀ। ਬਸ ਸਾਨੂੰ ਤਲਾਸ਼ ਹੁੰਦੀ ਹੈ ਮਨ ਦੇ ਸਕੂਨ ਦੀ। ਖੁਦ ਨੂੰ ਮਹਿਸੂਸ ਹੁੰਦਾ ਹੈ ਕਿ ਬਸ ਅਸੀਂ ਜ਼ਿੰਦਗੀ ਨੂੰ ਵਧੀਆ ਬਣਾਉਣ ਲਈ ਭੱਜਦੇ ਰਹੇ, ਫਿਕਰਾਂ ਵਿੱਚ ਜ਼ਿੰਦਗੀ ਲੰਘਾ ਦਿੱਤੀ, ਪਰ ਕਦੀ ਸਕੂਨ ਨਾਲ ਜੀ ਕੇ ਹੀ ਨਹੀਂ ਦੇਖਿਆ। ਖੁਸ਼ੀਆਂ ਪਿੱਛੇ ਦੌੜਦੇ ਰਹੇ, ਪਰ ਜਦੋਂ ਖੁਸ਼ੀਆਂ ਸਾਡੇ ਬੂਹੇ ਆਈਆਂ ਤਾਂ ਸਾਨੂੰ ਉਹਨਾਂ ਨੂੰ ਮਾਣਨਾ ਨਹੀਂ ਆਇਆ। ਪਰ ਜਦੋਂ ਖੁਸ਼ੀ ਦੇ ਛੋਟੇ-ਛੋਟੇ ਮੌਕੇ ਲੱਭ ਜ਼ਿੰਦਗੀ ਵਿੱਚ ਰੰਗ ਭਰ ਜਿਉਣ ਦੀ ਜਾਚ ਆ ਗਈ, ਜ਼ਿੰਦਗੀ ਵਿੱਚ ਸਕੂਨ ਵੀ ਆਪਣੀ ਦਸਤਕ ਜ਼ਰੂਰ ਦੇਵੇਗਾ।